Hallelujah, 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 hallelujah. ਯਿਸੂ ਮਸੀਹ ਕੇ ਨਾਮ ਕੀ ਜੈ। Hallelujah, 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 hallelujah.
ਅ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਅ, ਕੁਝ ਸਾਲਾਂ ਦੇ ਵਿੱਚ ਵੀ ਔਰ ਜਿਸ ਤਰ੍ਹਾਂ ਇਸ ਮਹੀਨੇ ਦੇ ਵਿੱਚ ਵੀ ਬਹੁਤ ਸਾਰੇ ਅ, ਸ਼ਰਾਰਤੀ ਅਨਸਰਾਂ ਵੱਲੋਂ ਅ, ਕੁਝ ਸ਼ਰਾਰਤਾਂ ਕੀਤੀਆਂ ਜਾ ਰਹੀਆਂ, ਕੁਝ ਕੁ ਨੇ, ਪਰ ਅਸੀਂ ਅੱਜ ਐਸ ਐਸ ਪੀ ਨੂੰ ਮੰਗ ਪੱਤਰ ਦਿੱਤਾ ਗਿਆ ਸਾਡੇ ਵੱਲੋਂ। ਅ, ਪੂਰੇ ਅ, ਪਾਸਟਰ gurdaspur ਦੇ ਜਿੰਨੇ ਵੀ ਅ, ਮਿਨਿਸਟਰੀਆਂ ਚਰਚਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਜਿਹੜੇ ਵੀ ਆਪਣੇ ਚਰਚਾਂ ਦੇ ਵਿੱਚ ਅ, ਜਾਂ ਸ਼ੋਭਾ ਯਾਤਰਾ ਕਰ ਰਹੇ ਆ ਜਾਂ ਕ੍ਰਿਸਮਸ ਦੀਆਂ ਮੀਟਿੰਗਾਂ ਕਰ ਰਹੇ, ਉਸ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ। ਔਰ ਉਹਨਾਂ ਨੇ ਵੀ ਆ- ਆਪਣੇ ਵੱਲੋਂ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪੂਰੀ ਅੱਛੇ ਤਰੀਕੇ ਨਾਲ ਅਸੀਂ ਸਿਕਿਉਰਿਟੀ ਉਹ ਪ੍ਰੋਵਾਈਡ ਕਰਾਂਗੇ, ਕਿਉਂਕਿ ਅਸੀਂ ਸਾਡਾ ਅ, ਪ੍ਰਭੂ ਯਿਸੂ ਮਸੀਹ ਦਾ ਤਿਉਹਾਰ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ ਹੈ ਔਰ ਬਹੁਤ ਸਾਰੇ ਸ਼ਰਾਰਤੀ ਅਨਸਰ ਇਸ ਤਰ੍ਹਾਂ ਦੇ ਉੱਠਦੇ ਆ ਕਿ ਉਹ ਸਾਡੇ ਅ, ਮਸੀਹ ਪ੍ਰੋਗਰਾਮਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਅਸੀਂ ਇਹ ਮੰਗ ਪੱਤਰ ਦ- ਦੇ ਕੇ, ਇਹ ਇੱਕ ਚਰਚ ਦੇ ਵੱਲੋਂ ਨਹੀਂ, ਇਹ ਪੂਰੇ gurdaspur ਦੇ ਜਿੰਨੀਆਂ ਵੀ ਮਿਨਿਸਟਰੀਆਂ ਔਰ ਜਿੰਨੇ ਵੀ ਚਰਚ ਹੈ, ਉਹਨਾਂ ਦੇ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਵੱਲੋਂ ਇਹੋ ਆਸ਼ਵਾਸਨ ਦਿੱਤਾ ਗਿਆ ਹੈ ਕਿ ਤ- ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਆ, ਅਸੀਂ ਅਸੀਂ ਪੂਰੇ ਤਰੀਕੇ ਦੇ ਨਾਲ ਤੁਹਾਡੀ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ। ਜਿਸ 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 ਜਗ੍ਹਾ ਤੇ ਜਿੱਥੇ ਵੀ ਚਰਚ ਵਿੱਚ ਅ, ਪ੍ਰੋਗਰਾਮ ਕੀਤੇ ਜਾਣਗੇ ਜਾਂ ਸ਼ੋਭਾ ਯਾਤਰਾ ਕੀਤੀਆਂ ਜਾਣਗੀਆਂ ਜਾਂ ਨਾਈਟ ਪ੍ਰੋਗਰਾਮ ਜਾਂ ਕ੍ਰਿਸਮਸ ਦੇ ਦਿਹਾੜੇ ਤੇ ਚੌਵੀ ਔਰ ਪੱਚੀ ਦੀ, ਅ, ਦੀ ਨਾਈਟ ਜਾਂ ਦਿਨ ਉੱਤੇ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ, ਉਸ ਵਿੱਚ ਉਹਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕਰਨਗੇ ਉਹ। ਅਸੀਂ।
ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਔਰ ਮੈਂ Reverend Serafin Sabharwal, Pentecostal Pastor Association President, ਔਰ ਨਾਲ ਸਾਡੇ ਜ਼ਿਲ੍ਹਾ gurdaspur ਦੇ ਕ੍ਰਿਸਚਨ ਲੀਡਰ, ਅੱਜ ਅਸੀਂ ਸਾਰਿਆਂ ਨੇ ਮਿਲ ਕੇ ਐਸ ਐਸ ਪੀ gurdaspur ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੂੰ ਇਹ ਯਾਦ ਦਿਲਾਇਆ ਗਿਆ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਸੀਹ ਕੌਮ ਦੇ ਉੱਤੇ ਝੂਠੇ ਆਰੋਪ ਲਗਾ ਕੇ, ਉਹਨਾਂ ਦੇ ਉੱਤੇ ਤੰਜ ਕੱਸ ਕੇ ਔਰ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ, ਉਹਨਾਂ ਦੇ ਪੁਤਲੇ ਫੂਕੇ ਗਏ ਔਰ ਕਈ ਤਰ੍ਹਾਂ ਦੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ, ਡਰਾਵੇ ਦਿੱਤੇ ਗਏ ਤਾਂ ਜੋ ਅਸੀਂ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਾਂਗੇ। ਸੋ ਸਾਡੇ ਹਰ ਸਾਲ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਚਰਚਾਂ ਦੇ ਉੱਤੇ ਜਾਂ ਸ਼ੋਭਾ ਯਾਤਰਾਵਾਂ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਇਸ ਖੁਸ਼ੀ ਦੇ ਮੌਕੇ ਉੱਤੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਕਈ ਰੰਗ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਅਸੀਂ ਸਾਰੇ ਹੀ ਅ, ਪਾਸਟਰ ਸਾਹਿਬਾਨਾਂ ਵੱਲੋਂ ਔਰ ਸਾਡੇ ਲੀਡਰ ਸਾਹਿਬਾਨਾਂ ਵੱਲੋਂ ਐਸ ਐਸ ਪੀ ਸਾਹਿਬ ਨੂੰ ਮੰਗ ਕੀਤੀ ਗਈ ਹੈ ਕਿ ਜਿਹੜੀ ਸਾਰੇ ਹੀ ਚਰਚਾਂ ਦੀ ਚੌਵੀ ਪੱਚੀ ਦਸੰਬਰ ਦੇ ਪ੍ਰੋਗਰਾਮ, ਉਸ ਤੋਂ ਪਹਿਲਾਂ ਵੀ ਸ਼ੋਭਾ ਯਾਤਰਾਵਾਂ ਦੇ ਪ੍ਰੋਗਰਾਮ, ਉਹਨਾਂ ਦੇ ਵਿੱਚ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਜੈ ਮਸੀਹ ਦੀ। ਔਰ ਇਹ ਮੰਗ ਪੱਤਰ ਦਿੱਤਾ ਗਿਆ ਵੱਡੇ ਦਿਨ ਨੂੰ ਲੈ ਕੇ, ਕ੍ਰਿਸਮਸ ਨੂੰ ਲੈ ਕੇ। ਔਰ ਤੁਸੀਂ ਦੇਖਿਆ ਪਿਛਲੇ ਸਾਲਾਂ 'ਚ, ਦਿਨਾਂ 'ਚ, ਮਹੀਨਿਆਂ 'ਚ ਕਿ ਹਰ ਸਾਲ ਕ੍ਰਿਸਮਸ ਤੇ ਕੋਈ ਨਾ ਕੋਈ ਸ਼ਰਾਰਤੀ ਅਨਸਰ ਉੱਠਦਾ ਵਾ ਅਤੇ ਕੋਈ ਨਾ ਕੋਈ ਅ, ਨਵੀਂ ਅ, ਜਿਹੜੀਆਂ ਵਾ ਪ੍ਰੋਬਲਮਸਾਂ ਖੜੀਆਂ ਖੜੀਆਂ ਕਰਦਾ ਵਾ, ਤੇ ਉਹਦੇ ਵਿਸ਼ੇ ਵਿੱਚ ਐਸ ਐਸ ਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਕਿ ਇਹਨਾਂ ਦਿਨਾਂ ਦੇ ਵਿੱਚ ਚਰਚਾਂ ਦੀਆਂ ਸੁਰੱਖਿਆ ਕੀਤੀਆਂ ਜਾਣ ਔਰ ਜਿੱਦਾਂ ਸ਼ੋਭਾ ਯਾਤਰਾ ਨਿਕਲੀਆਂ ਨੇ, ਕ੍ਰਿਸਮਸ ਦੇ ਪ੍ਰੋਗਰਾਮ ਨੇ ਚੌਵੀ ਪੱਚੀ ਦਸੰਬਰ ਦੇ, ਉਸ ਤੋਂ ਪਹਿਲਾਂ ਵੀ ਜਿਹੜੇ ਪ੍ਰੋਗਰਾਮ ਨੇ ਉਲੀਕੇ ਗਏ ਨੇ, ਉਹਨਾਂ ਦੀ ਖਾਸ ਕਰਕੇ ਜ਼ਿਲ੍ਹਾ gurdaspur ਦੇ ਜਿੰਨੇ ਵੀ ਚਰਚ ਨੇ, ਪਾਸਟਰ ਸਾਹਿਬਾਨ, ਮਿਨਿਸਟਰੀਆਂ, ਉਹਨਾਂ ਦੀ ਸੁਰੱਖਿਆ ਵਧਾਈ ਜਾਵੇ ਤਾਂ ਜੋ ਮਸੀਹ ਭਾਈਚਾਰਾ ਵਧੀਆ ਤਰੀਕੇ ਨਾਲ ਆਪਣਾ ਜੋ ਇਹ ਖੁਸ਼ੀ ਦਾ ਜਨਮ ਦਿਨ ਹੈ ਪ੍ਰਭੂ ਯੀਸ਼ੂ ਦਾ, ਉਹਨੂੰ ਵਧੀਆ ਤਰੀਕੇ ਨਾਲ ਮਨਾ ਸਕਣ।